ਕਰੋੜ ਰੁਪਈਆ ਸਰਵ ਸਿੱਖਿਆ ਅਭਿਆਨ ਦਾ ਕੇਂਦਰ ਸਰਕਾਰ ਨੇ ਰੋਕਿਆ ਔਰ ਇਸ ਸਾਲ ਦੇ ਵਿੱਚ ਸਾਨੂੰ ਤਿੰਨ ਸੌ ਦਸ ਕਰੋੜ ਰੁਪਈਆ ਹੋਰ ਮਿਲਣਾ ਸੀ, ਜਿਹੜਾ ਕਿ ਚਾਰ ਕਿਸ਼ਤਾਂ ਦੇ ਵਿੱਚ ਮਿਲਣਾ ਸੀ। ਪਹਿਲੀ ਕਿਸ਼ਤ ਇੱਕ ਸੌ ਸੱਤਰ ਕਰੋੜ ਰੁਪਏ ਦੀ ਆਉਣੀ ਸੀ, ਦੂਜੀ ਕਿਸ਼ਤ ਇੱਕ ਸੌ ਸੱਤਰ ਕਰੋੜ ਦੀ ਆਉਣੀ ਸੀ। ਉਸ ਤੋਂ ਬਾਅਦ ਕਿਉਂਕਿ ਇਹ ਜਿਹੜੇ ਅਭਿਆਨ ਨੇ, ਇਹਦੇ 'ਚ ਸੱਠ ਪਰਸੈਂਟ ਹਿੱਸਾ ਕੇਂਦਰ ਦਾ ਹੁੰਦਾ ਆ, ਚਾਲੀ ਪਰਸੈਂਟ ਹਿੱਸਾ ਸੂਬਾ ਸਰਕਾਰਾਂ ਦਾ ਹੁੰਦਾ ਆ, ਤੇ ਜਦੋਂ ਅਸੀਂ ਉਹਦਾ ਚਾਲੀ ਪਰਸੈਂਟ ਦਿੰਦੇ ਤਾਂ ਸਾਨੂੰ ਬਾਕੀ ਜਿਹੜਾ ਪੈਸਾ ਹੋਰ ਆਉਣਾ ਸੀ ਤੀਜੀ ਤੇ ਚੌਥੀ ਕਿਸ਼ਤ ਦੇ ਵਿੱਚ, ਪਰ ਇਹ ਸਾਡਾ ਸਾਰਾ ਪੈਸਾ ਰੋਕ ਲਿਆ ਗਿਆ। ਇਹਦਾ ਪ੍ਰਭਾਵ ਜਿਹੜਾ ਹੈਗਾ ਉਹ ਇਹ ਪਏਗਾ ਕਿ ਜਿਹੜੀ ਸਰਵ ਸਿੱਖਿਆ ਅਭਿਆਨ ਦੇ ਤਹਿਤ ਸਾਡੇ ਕੋਲੇ ਇਕਤਾਲੀ ਸੌ ਤੇ ਉਨੱਤੀ ਕਰਮਚਾਰੀ ਹੈ, ਇਹਨਾਂ 'ਚ ਅਧਿਆਪਕ ਵੀ ਨੇ ਤੇ ਗੈਰ ਅਧਿਆਪਕ ਵੀ ਨੇ। ਉਹਨਾਂ ਨੂੰ ਨੈਚੁਰਲੀ ਇਹ ਸੈਲਰੀ ਦੇਣ ਤੱਕ ਦੀ ਜਿਹੜੀ ਔਖ ਜਿਹੜੀ ਹੈ ਪੰਜਾਬ ਸਰਕਾਰ ਨੂੰ ਮਹਿਸੂਸ ਹੋਏਗੀ। ਅੱਠ ਲੱਖ ਬੱਚੇ ਪ੍ਰਾਇਮਰੀ ਸਕੂਲਾਂ 'ਚ ਪੜ੍ਹਦੇ ਆ, ਦੇ ਤਹਿਤ ਉਹਨਾਂ ਦੀਆਂ ਕਿਤਾਬਾਂ, ਉਹਨਾਂ ਦੀਆਂ ਵਰਦੀਆਂ, ਉਹਨਾਂ ਦੇ ਉੱਤੇ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਹੈਗਾ ਜਿਹੜਾ ਔਖਾ ਹੋਏਗਾ ਔਰ ਤਨਖਾਹਾਂ ਦੇਣੀਆਂ ਔਖੀਆਂ ਹੋਣਗੀਆਂ। ਔਰ ਇਹਨਾਂ ਸਕੂਲਾਂ ਦੇ ਵਿੱਚ ਸਾਨੂੰ ਇਹ ਵੀ ਚੀਜ਼ ਯਾਦ ਰੱਖਣੀ ਚਾਹੀਦੀ ਹੈ, ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਆ ਜ਼ਿਆਦਾਤਰ। ਸੋ ਨੈਚੁਰਲੀ ਹੈ ਉਹਨਾਂ ਤੋਂ ਇੱਕ ਬੰਨੇ ਤਾਂ ਅਸੀਂ ਰਾਈਟ ਟੂ ਐਜੂਕੇਸ਼ਨ ਮੁਲਕ ਦੇ ਵਿੱਚ ਲਾਗੂ ਕੀਤਾ ਹੋਇਆ, ਦੂਸਰੇ ਬੰਨੇ ਅਸੀਂ ਉਹਨਾਂ ਬੱਚਿਆਂ ਤੋਂ ਉਹਨਾਂ ਦੀ ਸਿੱਖਿਆ ਦਾ ਅਧਿਕਾਰ ਜਿਹੜਾ ਹੈਗਾ ਉਹ ਖੋਹ ਰਹੇ ਹੈਗੇ ਆ। ਇਹ ਰੋਕਿਆ ਕਿਉਂ ਹੈ, ਇਹ ਸਵਾਲ ਉੱਠਦਾ ਆ। ਕੇਂਦਰ ਸਰਕਾਰ ਇੱਕ ਸਕੀਮ ਲੈ ਕੇ ਆਈ ਪੀਐਮ ਸ਼੍ਰੀ ਯੋਜਨਾ, ਕਿਉਂਕਿ ਜਿਹੜਾ ਸਿੱਖਿਆ ਹੈ ਇਹ ਸਟੇਟ ਸਬਜੈਕਟ ਹੈ, ਸੰਵਿਧਾਨ ਦੇ ਵਿੱਚ ਦਰਜ ਹੈਗਾ। ਤੇ ਦੂਸਰੇ ਬੰਨੇ ਇਹ ਜਿਹੜਾ ਪੀਐਮ ਸ਼੍ਰੀ ਯੋਜਨਾ ਹੈ ਇਹ ਉਦੋਂ ਲਾਗੂ ਹੁੰਦੀ ਹੈ ਜਦੋਂ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਜਿਹੜਾ ਹੈ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਦੇ ਦਰਮਿਆਨ ਸਾਈਨ ਹੋਵੇ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਆਲਰੇਡੀ ਸਕੂਲ ਆਫ ਐਮੀਨੈਂਸ ਜਿਹੜਾ ਹੈ ਉਹ ਚਲਾ ਰਹੇ ਹਾਂ। School of happiness, school of brilliance ਇਸ ਵਾਰ ਬਜਟ ਦੇ ਵਿੱਚ ਅਸੀਂ ਲੈ ਕੇ ਆਂਦਾ ਹੈਗਾ। ਜਦੋਂ ਸਾਡੀ ਜਿਹੜੀ ਸਕੂਲ ਆਫ ਐਮੀਨੈਂਸ ਹੈ ਉਹ ਯੋਜਨਾ ਕੇਂਦਰ ਸਰਕਾਰ ਦੀ ਪੀਐਮ ਸ਼੍ਰੀ ਯੋਜਨਾ ਨਾਲੋਂ ਕਈ ਗੁਣਾ ਬਿਹਤਰ ਹੈ, ਤਾਂ ਅਸੀਂ ਉਸ ਨੂੰ ਕਿਉਂ ਲਾਗੂ ਕਰੀਏ? ਕਿਉਂਕਿ ਸਾਡਾ ਇਹ ਮੰਨਣਾ ਹੈਗਾ ਕਿ ਧਨਾਢ ਪਰਿਵਾਰਾਂ ਦੇ ਪਰਿਵਾਰ ਦੇ ਪਰਿਵਾਰਾਂ ਦੇ ਬੱਚੇ ਤਾਂ ਚੰਗੇ ਪ੍ਰਾਈਵੇਟ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਪੜ੍ਹਾ ਲੈਂਦੇ ਆ। ਜਦੋਂ ਸਾਡਾ ਸੰਵਿਧਾਨ ਬਰਾਬਰਤਾ ਦਾ ਅਧਿਕਾਰ ਦਿੰਦਾ ਹੈ, ਤਾਂ ਗਰੀਬ ਪਰਿਵਾਰਾਂ ਦੇ ਬੱਚੇ ਕੀ ਉਹਨਾਂ ਨੂੰ ਉਹੀ ਕੁਆਲਿਟੀ ਸਿੱਖਿਆ ਲੈਣ ਦਾ ਅਧਿਕਾਰ ਨਹੀਂ ਹੈਗਾ? ਸੋ ਇਸ ਕਰਕੇ ਜਿਹੜੀ ਇਹ ਸਕੂਲ ਆਫ ਐਮੀਨੈਂਸ ਹੈ, ਇਹ 'ਚ ਤੁਸੀਂ ਦੇਖੋਗੇ ਹੁਣੇ ਜਿਹੜਾ ਟੈਸਟ ਵੀ ਹੋਇਆ, ਉਸ ਟੈਸਟ ਦੇ ਵਿੱਚ ਡੇਢ ਲੱਖ ਤੋਂ ਵੱਧ ਜਿਹੜੇ ਪੰਜਾਬ ਦੇ ਬੱਚਿਆਂ ਨੇ ਹਿੱਸਾ ਲਿਆ। ਮੈਰਿਟ ਦੇ ਆਧਾਰ ਦੇ ਉੱਤੇ ਉਹਨਾਂ ਦੀ ਐਡਮਿਸ਼ਨ ਹੋਏਗੀ ਔਰ ਸਕੂਲ ਆਫ ਐਮੀਨੈਂਸ ਹਰ ਜ਼ਿਲ੍ਹੇ ਦੇ ਵਿੱਚ ਦੋ ਦੋ ਤਿੰਨ ਤਿੰਨ ਹੈਗੇ ਆ। ਔਰ ਤੁਸੀਂ ਦੇਖੋ ਕਿ ਜਿਹੜਾ ਦੂਸਰੇ ਬੰਨੇ ਇਹਨਾਂ ਦਾ ਪੀਐਮ ਸ਼੍ਰੀ ਯੋਜਨਾ ਹੈਗੀ ਹੈ, ਇਹਦੇ ਵਿੱਚ ਇਦਾਂ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਐਡਮਿਸ਼ਨ ਦਾ, ਉਹ ਪੂਰੀ ਤਰੀਕੇ ਨਾਲ ਜਿਹੜਾ ਹੈਗਾ ਉਹ ਪ੍ਰਿੰਸੀਪਲਾਂ ਦੇ ਉੱਤੇ ਨਿਰਭਰ ਹੈਗਾ। ਔਰ ਦੂਸਰੀ ਗੱਲ, ਜਿੰਨਾ ਏਰੀਆ ਦੇ ਵਿੱਚ ਆਲਰੇਡੀ ਸਿੱਖਿਆ ਦੀ ਚੰਗੀਆਂ ਸਹੂਲਤਾਂ ਹੈਗੀਆਂ ਨੇ ਉਹ ਉੱਥੇ ਹੀ ਫੋਕਸ ਕਰਦਾ, ਜਦਕਿ ਸਾਡਾ ਇਹ ਮੰਨਣਾ ਹੈਗਾ ਸਭ ਨੂੰ ਬਰਾਬਰਤਾ ਦਾ ਅਧਿਕਾਰ ਮਿਲਣਾ ਚਾਹੀਦਾ।
ਔਰ ਤੀਸਰਾ ਸਭ ਤੋਂ ਵੱਡਾ ਫਰਕ ਇਹ ਹੈਗਾ, ਜਿਹੜੇ ਸਕੂਲ ਆਫ ਐਮੀਨੈਂਸ ਨੇ, ਇਹਨਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਹਰ ਮਾਡਰਨ ਜਿਹੜੀ ਫੈਸਿਲਿਟੀ ਹੈਗੀ ਹੈ, ਚਾਹੇ ਉਹ ਤੁਸੀਂ ਕੁਆਲਿਟੀ ਐਜੂਕੇਸ਼ਨ ਦੀ ਗੱਲ ਕਰ ਲਓ, ਟਰਾਂਸਪੋਰਟੇਸ਼ਨ ਦੀ ਗੱਲ ਕਰ ਲਓ, ਵਾਈਫਾਈ ਦੀ ਗੱਲ ਕਰ ਲਓ, ਸਪੋਰਟਸ ਜਿਹੜੀ ਕਿ ਇਕਵਿਪਮੈਂਟਸ ਉਹਨਾਂ ਦੀ ਗੱਲ ਕਰ ਲਓ, ਈਵਨ ਜਿਹੜੇ ਹਾਈ ਐਂਡ ਟੈਸਟ ਹੈਗੇ, ਨੀਟ ਹੋਵੇ, ਜੇਈ ਹੋਵੇ, ਜੇਈ ਐਡਵਾਂਸ ਹੋਵੇ, ਉਹਨਾਂ ਦੀ ਕੋਚਿੰਗ ਦੀ ਗੱਲ ਕਰ ਲਓ, ਉਹ ਸਾਰਾ ਕੁਝ ਸਕੂਲ ਆਫ ਐਮੀਨੈਂਸ ਦੇ ਵਿੱਚ ਹੈਗਾ, ਜਦ ਕਿ ਪੀਐਮ ਸ਼੍ਰੀ ਯੋਜਨਾ ਦੇ ਵਿੱਚ ਜਿਹੜਾ ਉਹ ਨਹੀਂ ਹੈਗਾ। ਜਦੋਂ ਪੀਐਮ ਸ਼੍ਰੀ ਯੋਜਨਾ ਸਕੂਲ ਆਫ ਐਮੀਨੈਂਸ ਦੇ ਸਾਹਮਣੇ ਠਹਿਰਦੀ ਨਹੀਂ ਹੈ, ਫਿਰ ਕੇਂਦਰ ਸਰਕਾਰ ਸਾਨੂੰ ਕਿਉਂ ਫੋਰਸ ਕਰਦੀ ਹੈਗੀ ਹੈ ਕਿ ਸਕੂਲ ਆਫ ਐਮੀਨੈਂਸ ਜਿਹੜਾ ਹੈਗਾ, ਪੀਐਮ ਸ਼੍ਰੀ ਯੋਜਨਾ ਜਿਹੜਾ ਉਹ ਆਪਣੇ ਮੁਲਕ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਲਾਗੂ ਕਰੀਏ? ਸੋ ਵੈਸੇ ਵੀ ਇਹ ਸਟੇਟ ਦਾ ਸਬਜੈਕਟ ਹੈਗਾ, ਇਸ ਕਰਕੇ ਅਸੀਂ ਉਸ ਨੂੰ ਇੱਥੇ ਲਾਗੂ ਨਹੀਂ ਕਰ ਰਹੇ। ਔਰ ਜਦੋਂ ਕਿ ਚਾਹੇ ਉਹ ਪੀਐਮ ਸ਼੍ਰੀ ਯੋਜਨਾ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ, ਇਹ ਹਾਇਰ ਐਜੂਕੇਸ਼ਨ ਨਾਲ ਸੰਬੰਧਿਤ ਹੈ, ਇਹਨਾਂ ਦਾ ਪ੍ਰਾਇਮਰੀ ਸਿੱਖਿਆ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਫਿਰ ਜਿਹੜਾ ਸਰਵ ਸਿੱਖਿਆ ਅਭਿਆਨ ਦਾ ਜਿਹੜਾ ਪੈਸਾ ਹੈ ਸਾਡਾ, ਉਹ ਕੇਂਦਰ ਸਰਕਾਰ ਨੇ ਕਿਉਂ ਰੋਕਿਆ? ਸਾਡਾ ਉਹਨਾਂ ਨੂੰ ਸਵਾਲ ਹੈ। ਔਰ ਇਸੇ ਸੰਵਿਧਾਨ ਦੇ ਵਿੱਚ ਇਸ ਦਾਦਾਗਿਰੀ ਦੀ ਕੋਈ ਜਿਹੜੀ ਹੈ ਉਹ ਥਾਂ ਨਹੀਂ ਹੈਗੀ ਹੈ। ਜੇ ਮੈਂ ਹੁਣ ਦੂਸਰੀ ਗੱਲ ਕਰਾਂ, ਕੱਲਾ ਇਹ ਇਹੀ ਸਬਜੈਕਟ ਨਹੀਂ ਹੈਗਾ। ਤੁਸੀਂ ਦੇਖੋਗੇ ਕਿ ਆਮ ਆਦਮੀ ਪਾਰਟੀ ਦਾ ਜਦੋਂ ਜਨਮ ਹੋਇਆ, ਅਸੀਂ ਦੋ ਚੀਜ਼ਾਂ ਜਿਹੜੀਆਂ ਕੇਂਦਰ ਦੀ, ਜਿਹੜੀ ਹਿੰਦੁਸਤਾਨ ਦੀ ਰਾਜਨੀਤੀ ਦੇ ਕੇਂਦਰ ਬਿੰਦੂ ਦੇ ਵਿੱਚ ਲੈ ਕੇ ਆਏ। ਇੱਕ ਅਸੀਂ ਸਿੱਖਿਆ ਨੂੰ ਲੈ ਕੇ ਆਏ, ਦੂਜੀ ਅਸੀਂ ਸਿਹਤ ਨੂੰ ਲੈ ਕੇ ਆਏ। ਔਰ ਸਾਨੂੰ ਸਾਡਾ ਇਹ ਮੰਨਣਾ ਹੈਗਾ, ਜੇ ਕਿਸੇ ਵੀ ਸਮਾਜ ਨੇ, ਕਿਸੇ ਵੀ ਸੂਬੇ ਨੇ, ਕਿਸੇ ਵੀ ਦੇਸ਼ ਨੇ ਵਿਕਾਸ ਕਰਨਾ ਹੈਗਾ, ਤਾਂ ਇਹ ਉਹ ਦੋ ਪੈਰਾਮੀਟਰ ਹੈਗੇ ਆ, ਇਹਨਾਂ ਦੀ ਦਸ਼ਾ ਤੇ ਇਹਨਾਂ ਦਾ ਸਟੇਟਸ ਕੀ ਹੈ, ਉੱਥੋਂ ਜੱਜਮੈਂਟ ਹੋ ਸਕਦੀ ਹੈ ਕਿ ਉਹ ਸੂਬਾ ਜਾਂ ਜਿਹੜਾ ਕੇਂਦਰ ਹੈਗਾ ਜਾਂ ਮੁਲਕ ਹੈਗਾ, ਉਹ ਕਿੰਨਾ ਕੁ ਅਗਾਂਹ ਵਧੂ ਹੈਗਾ। ਹੁਣ ਕੱਲਾ ਸਰਵ ਸਿੱਖਿਆ ਅਭਿਆਨ ਦਾ ਪੈਸਾ ਨਹੀਂ ਰੋਕਿਆ। ਹੁਣ ਤੁਸੀਂ ਦੇਖੋ ਕਿ ਇਹਨਾਂ ਇੱਕ ਸਕੀਮ ਲੈ ਕੇ ਆਏ, ਵੈਲਨੈਸ ਸੈਂਟਰ ਯੋਜਨਾ ਕੇਂਦਰ ਵਾਲੇ। ਅਸੀਂ ਆਲਰੇਡੀ ਜਿਹੜਾ ਹੈਗਾ ਆਮ ਆਦਮੀ ਕਲੀਨਿਕ ਖੋਲੇ ਹੋਏ ਆ, ਪੂਰਾ ਪੰਜਾਬ ਜਾਣਦਾ, ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਪੰਜਾਬ ਦੇ ਵਿੱਚ ਖੋਲੇ ਆ। ਡੇਢ ਕਰੋੜ ਤੋਂ ਵੱਧ ਲੋਕਾਂ ਨੇ ਉਹਦੇ ਹੁਣ ਤੱਕ ਉਹਦੀ ਸਹੂਲਤ ਲਈ ਹੈਗੀ ਹੈ। ਉੱਥੇ ਦਵਾਈਆਂ ਫ੍ਰੀ ਮਿਲਦੀਆਂ, ਡਾਇਗਨੋਸਿਸ ਫ੍ਰੀ ਹੁੰਦਾ, ਉੱਥੇ ਜਿਹੜਾ ਹੈਗਾ ਇਲਾਜ ਫ੍ਰੀ ਹੁੰਦਾ ਹੈਗਾ, ਜਦ ਕਿ ਵੈਲਨੈਸ ਯੋਜਨਾ ਉਹਦੇ ਮੁਕਾਬਲੇ ਕਿਤੇ ਨਹੀਂ ਠਹਿਰਦੀ। ਪਰ ਇਸ ਦੇ ਬਾਵਜੂਦ ਜਿਹੜਾ ਹੈਗਾ ਸਾਡਾ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ, ਜਿਹਦਾ ਕਿ ਆਮ ਆਦਮੀ ਕਲੀਨਿਕ ਦੇ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਕੇਂਦਰ ਦਾ ਇੱਕ ਨਵਾਂ ਪੈਸਾ ਵੀ ਯੂਜ਼ ਨਹੀਂ ਕਰਦੇ। ਇਹ ਬਾਰ-ਬਾਰ ਡਾਕਟਰ ਬਲਬੀਰ ਸਿੰਘ ਸਾਡੇ ਹੈਲਥ ਮੰਤਰੀ ਨੇ ਕੇਂਦਰੀ ਮੰਤਰੀ ਨੂੰ ਮਿਲ ਕੇ ਵੀ ਦੱਸਿਆ ਔਰ ਬਾਰ-ਬਾਰ ਇਹ ਚੀਜ਼ ਤੁਹਾਡੇ ਸਾਹਮਣੇ ਵੀ ਰੱਖੀ ਹੈ, ਜਿਹੜਾ ਆਮ ਆਦਮੀ ਕਲੀਨਿਕ ਹੈ ਉਹ ਸੂਬਾ ਸਰਕਾਰ ਦੇ ਫੰਡ ਦੇ ਨਾਲ ਚੱਲਦਾ। ਇਸ ਦੇ ਬਾਵਜੂਦ ਜਿਹੜਾ ਕੇਂਦਰ ਸਰਕਾਰ ਨੇ ਧੱਕੇਸ਼ਾਹੀ ਕਰਦੇ ਹੋਏ, ਧੌਣ ਤੇ ਗੋਡਾ ਰੱਖਦੇ ਹੋਏ, ਜਿਹੜਾ ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਜਿਹੜਾ ਪੈਸਾ ਸੀ ਇੱਕ ਹਜ਼ਾਰ ਕਰੋੜ ਰੁਪਈਆ, ਜਿਹਦੇ ਵਿੱਚੋਂ ਸੱਠ ਪਰਸੈਂਟ ਕੇਂਦਰ ਦਾ ਹੁੰਦਾ, ਚਾਲੀ ਪਰਸੈਂਟ ਸੂਬੇ ਦਾ ਹੁੰਦਾ, ਉਹ ਵੀ ਸਾਡਾ ਇਹਨਾਂ ਨੇ ਛੇ ਸੌ ਕਰੋੜ ਰੁਪਈਆ ਜਿਹੜਾ ਉਹ ਲਗਾਤਾਰ ਰੋਕਿਆ ਹੋਇਆ, ਜਿਸ ਦੇ ਨਾਲ ਕਿ ਸਿਹਤ ਸੇਵਾਵਾਂ ਜਿਹੜੀਆਂ ਉਹ ਸਫਰ ਕਰ ਰਹੀਆਂ ਨੇ। ਮਸਲਾ ਕੀ ਹੈਗਾ? ਇਹ ਪੈਸਾ ਕਿਹਦਾ ਹੈਗਾ? ਇਹ ਪੈਸਾ ਕੋਈ ਮੋਦੀ ਜੀ ਜਾਂ ਅਮਿਤ ਸ਼ਾਹ ਜੀ ਘਰੋਂ ਤਾਂ ਲੈ ਕੇ ਨਹੀਂ ਆਏ, ਇਹ ਪੈਸਾ ਸਾਡਾ ਹੀ ਹੈ। ਇੱਥੋਂ ਹੀ ਟੈਕਸ ਇਕੱਠੇ ਹੋਏ ਹੈ, ਇੱਥੋਂ ਹੀ ਇਕੱਠਾ ਹੋ ਕੇ ਜਾਂਦਾ ਹੈ, ਕਿਉਂਕਿ ਇਹਨਾਂ ਨੇ ਸਿਸਟਮ ਇਦਾਂ ਦਾ ਬਣਾ ਲਿਆ ਜਿਹਦਾ ਇੱਕ ਦੇਸ਼ ਇੱਕ ਟੈਕਸ, ਸਾਰਾ ਕੁਝ ਇਕੱਠਾ ਕਰਕੇ ਉਹ ਕੇਂਦਰ ਸਰਕਾਰ ਆਪਣੇ ਕੋਲੇ ਲੈ ਗਈ ਹੈ। ਤੇ ਹੁਣ ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਨਹੀਂ ਹੈਗੀਆਂ, ਉੱਥੇ ਉੱਥੇ ਧੌਣ ਤੇ ਗੋਡਾ ਰੱਖ ਕੇ ਧੱਕੇ ਦੇ ਨਾਲ ਇਹ ਮਨਵਾਉਂਦੇ ਆ। ਇੱਥੇ ਹੀ ਬਸ ਨਹੀਂ ਹੈ।
ਪੰਜਾਬ ਜਿਹੜਾ ਖੇਤੀਬਾੜੀ ਆਧਾਰਿਤ ਸੂਬਾ ਹੈਗਾ, ਸਾਡੀ ਜਿਹੜੀ ਆਰਥਿਕਤਾ ਹੈਗੀ ਹੈ ਉਹ ਐਗਰੀਕਲਚਰ ਦੇ ਉੱਤੇ ਬੇਸਡ ਹੈਗੀ ਹੈ। ਸਾਡਾ ਆਰਡੀਐਫ ਦਾ, ਸਾਡਾ ਐਮਡੀਐਫ ਦਾ ਜਿਹੜਾ ਪੈਸਾ ਤਕਰੀਬਨ ਸੱਤ ਹਜ਼ਾਰ ਕਰੋੜ ਰੁਪਈਆ ਹੈਗਾ, ਉਹ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਰੋਕਿਆ ਹੋਇਆ। ਕੀ ਕਹਿ ਕੇ ਰੋਕਿਆ ਹੋਇਆ? ਕਿ ਇਹ ਪੈਸੇ ਦੀ ਮਿਸਯੂਜ਼ ਹੋ ਜਾਂਦੀ ਹੈ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਇਕੱਲਾ ਧੱਕਾ ਨਹੀਂ ਕਰਦੀ ਬੀਜੇਪੀ, ਨਾਲ ਗੁੰਮਰਾਹਕੁਨ ਵੀ ਪ੍ਰਚਾਰ ਕਰਦੇ ਆ। ਬਾਦਲ ਸਾਹਿਬ ਜਦੋਂ ਸਰਕਾਰ ਹੁੰਦੀ ਸੀ, ਸੰਗਤ ਦਰਸ਼ਨ ਦੇ ਉੱਤੇ ਉਹ ਪੈਸਾ ਉਡਾਇਆ ਗਿਆ, ਉਹਨਾਂ ਨਾਲ ਤੇ ਇਹਨਾਂ ਦੀ ਭਾਈਵਾਲੀ ਸੀ। ਕੈਪਟਨ ਸਾਹਿਬ ਜਿਨ੍ਹਾਂ ਨੇ ਕਿ ਆਰਡੀਐਫ ਦਾ ਪੈਸਾ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਜਿਹੜਾ ਹੈਗਾ ਕਰਜ਼ਾ ਮੁਕਤ ਕਰਨ ਦਾ, ਹਾਲਾਂਕਿ ਉਹ ਕਰਜ਼ਾ ਮੁਕਤ ਹੋਇਆ ਨਹੀਂ, ਇਹ ਵੀ ਸਵਾਲ ਵੱਡਾ ਹੈਗਾ, ਉਹ 'ਚ ਪੈਸਾ ਯੂਜ਼ ਕਰ ਲਿਆ, ਉਹ ਅੱਜ ਬੀਜੇਪੀ ਦਾ ਵੱਡਾ ਲੀਡਰ ਹੈ। ਸਾਡੀ ਤਾਂ ਜਦੋਂ ਸਰਕਾਰ ਪੰਜਾਬ ਦੇ ਵਿੱਚ ਆਈ, ਅਸੀਂ ਪਹਿਲੇ ਦਿਨ ਹੀ ਜਿਹੜਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਇਆ, ਬਿੱਲ ਲੈ ਕੇ ਆਏ ਔਰ ਕਾਨੂੰਨ ਤੌਰ ਦੇ ਉੱਤੇ ਅਸੀਂ ਲਿਖ ਕੇ ਦਿੱਤਾ, ਬਿੱਲ ਪੇਸ਼ ਕੀਤਾ ਕਿ ਜਿਹੜਾ ਆਰਡੀਐਫ ਦਾ ਪੈਸਾ ਹੈ ਉਹ ਸਿਰਫ ਅਤੇ ਸਿਰਫ ਆਰਡੀਐਫ ਦੇ ਉੱਤੇ ਯੂਜ਼ ਹੋਏਗਾ, ਰੂਰਲ ਡਿਵੈਲਪਮੈਂਟ ਦੇ ਉੱਤੇ ਯੂਜ਼ ਹੋਏਗਾ। ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਸਾਨੂੰ ਇਹ ਫੰਡ ਹਾਲੇ ਤੱਕ ਦਿੱਤਾ ਨਹੀਂ ਗਿਆ, ਜਿਸ ਦੇ ਨਾਲ ਸਾਡੀਆਂ ਸੜਕਾਂ ਜਿਹੜੀਆਂ ਉਹਨਾਂ ਦੀ ਡਿਵੈਲਪਮੈਂਟ ਹੋਣੀ ਸੀ ਉਹ ਨਹੀਂ ਹੋ ਪਾ ਰਹੀ, ਕਿਉਂਕਿ ਸੱਠ ਹਜ਼ਾਰ ਕਿਲੋਮੀਟਰ ਦੇ ਆਸ-ਪਾਸ ਉਹ ਸੜਕਾਂ ਨੇ ਜਿਨ੍ਹਾਂ ਦਾ ਮੰਡੀ ਬੋਰਡ ਜਿਹੜਾ ਪੰਜਾਬ ਦੇ ਵਿੱਚ ਦੇਖਭਾਲ ਕਰਦਾ। ਸਾਡੀਆਂ ਮੰਡੀਆਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਸੀ ਉਹ ਨਹੀਂ ਹੋ ਪਾ ਰਹੀ ਔਰ ਸਾਡੇ ਕਿਸਾਨਾਂ ਨੂੰ ਜਿਹੜੀ ਅਸੀਂ ਫੈਸਿਲਿਟੀ ਦੇਣੀ ਸੀ ਤਾਂ ਕਿ ਉਹ ਆਪਦੀ ਮਾਰਕੀਟਿੰਗ ਕਰ ਸਕਣ, ਉਹ ਨਹੀਂ ਹੋ ਪਾ ਰਿਹਾ। ਕੁੱਲ ਮਿਲਾ ਕੇ ਜਿਹੜਾ ਸਾਰੀਆਂ ਚੀਜ਼ਾਂ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕੇਂਦਰ ਦੀ ਬੀਜੇਪੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਚਾਹੇ ਉਹ ਸਾਡੇ ਬੱਚੇ ਹੋਣ, ਚਾਹੇ ਉਹ ਸਾਡੀਆਂ ਸਿਹਤ ਸਹੂਲਤਾਂ ਹੋਣ, ਚਾਹੇ ਉਹ ਸਾਡਾ ਕਿਸਾਨ ਹੋਣ। ਸੋ ਮੈਂ ਅੱਜ ਤੁਹਾਡੇ ਜ਼ਰੀਏ ਤਿੰਨ ਚੀਜ਼ਾਂ ਕਹਿਣੀਆਂ ਚਾਹੁੰਦਾ ਵਾਂ। ਪਹਿਲੀ ਗੱਲ ਤਾਂ ਵੀ ਜੇ ਪੰਜਾਬ ਦੇ ਲੋਕ ਬੀਜੇਪੀ ਨੂੰ ਪਸੰਦ ਨਹੀਂ ਕਰਦੇ, ਬੀਜੇਪੀ ਨੂੰ ਕੋਈ ਸੀਟ ਨਹੀਂ ਦਿੰਦੇ, ਤਾਂ ਬੀਜੇਪੀ ਹੁਣ ਰਾਜਨੀਤਿਕ ਕਿੜ ਕੱਢਣ ਵਾਸਤੇ ਸਾਡੇ ਫੰਡ ਰੋਕੇਗੀ। ਘੱਟੋ ਘੱਟ ਬੱਚਿਆਂ ਨੇ ਤੁਹਾਡਾ ਕੀ ਵਿਗਾੜਿਆ ਹੈਗਾ? ਉਹ ਗਰੀਬ ਪਰਿਵਾਰਾਂ ਦੇ ਬੱਚੇ ਨੇ, ਸਾਡਾ ਫੰਡ ਜਿਹੜਾ ਉਹ ਫੌਰੀ ਤੌਰ ਤੇ ਜਿਹੜਾ ਤੁਸੀਂ ਰੋਕਿਆ ਸਰਵ ਸਿੱਖਿਆ ਅਭਿਆਨ ਦਾ, ਉਹ ਜਾਰੀ ਕਰੋ। ਦੂਜਾ, ਲੋਕ ਸਭਾ ਅਠਾਰਵੀਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ, ਪੰਜਾਬ ਦੇ ਵਿੱਚੋਂ ਉੱਥੇ ਤੇਰਾਂ ਜਿਹੜੇ ਮੈਂਬਰ ਪਾਰਲੀਮੈਂਟ ਗਏ ਆ ਔਰ ਚੋਣਾਂ ਦੇ ਦਰਮਿਆਨ ਹਰ ਮੈਂਬਰ ਪਾਰਲੀਮੈਂਟ ਨੇ ਜਿਹੜਾ ਵੀ ਚੋਣ ਲੜੀ ਹੈ ਉਸਨੇ ਇਹ ਆਖਿਆ ਉਹ ਪੰਜਾਬ ਦੇ ਹਿੱਤਾਂ ਲਈ ਲੜੇਗਾ, ਪੰਜਾਬ ਦੇ ਹਿੱਤਾਂ ਲਈ ਖੜੇਗਾ। ਤੇ ਅੱਜ ਇਸ ਤੋਂ ਵੱਡਾ ਮੌਕਾ ਨਹੀਂ ਹੋ ਸਕਦਾ, ਚਾਹੇ ਉਹ ਕਾਂਗਰਸ ਦੇ ਐਮਪੀਜ਼ ਨੇ, ਚਾਹੇ ਉਹ ਅਕਾਲੀ ਦਲ ਦੇ ਐਮਪੀਜ਼ ਨੇ, ਆਮ ਆਦਮੀ ਪਾਰਟੀ ਦੇ ਐਮਪੀ ਤਾਂ ਇਹ ਮੁੱਦਾ ਉਠਾਉਣਗੇ। ਉਹਨਾਂ ਨੂੰ ਮਿਲ ਕੇ ਜਿਹੜਾ ਕੇਂਦਰ ਸਰਕਾਰ ਦੇ ਉੱਤੇ ਇਹ ਪ੍ਰੈਸ਼ਰ ਬਣਾਉਣਾ ਚਾਹੀਦਾ ਕਿ ਪੰਜਾਬ ਦਾ ਜਿਹੜਾ ਸਰਵ ਸਿੱਖਿਆ ਅਭਿਆਨ ਦਾ ਪੈਸਾ, ਪੰਜਾਬ ਦਾ ਹੈਲਥ ਮਿਸ਼ਨ ਦਾ ਪੈਸਾ ਤੇ ਪੰਜਾਬ ਦਾ ਆਰਡੀਐਫ ਤੇ ਇਸ ਦੇ ਨਾਲ ਨਾਲ ਜਿਹੜਾ ਬਾਕੀ ਇਨਫਰਾਸਟ੍ਰਕਚਰ ਲਈ ਸਾਨੂੰ ਗਿਆਰਾਂ ਸੌ ਕਰੋੜ ਰੁਪਇਆ ਮਿਲਣਾ ਸੀ, ਉਹ ਵੀ ਕੇਂਦਰ ਸਰਕਾਰ ਨੇ ਰੋਕਿਆ, ਉਹ ਪੰਜਾਬ ਸਰਕਾਰ ਨੂੰ ਦਬਾਉਣ ਤਾਂ ਕਿ ਪੰਜਾਬ ਦਾ ਕੋਈ ਭਲਾ ਹੋ ਸਕੇ। ਔਰ ਤੀਜਾ ਸਭ ਤੋਂ ਇੰਪੋਰਟੈਂਟ, ਜਾਖੜ ਸਾਹਿਬ ਅਕਸਰ ਤੁਹਾਡੇ ਨਾਲ ਪ੍ਰੈਸ ਵਾਰਤਾ ਦੇ ਵਿੱਚ ਤੇ ਬਿਆਨਾਂ ਦੇ ਵਿੱਚ ਕਹਿੰਦੇ ਰਹਿੰਦੇ ਆ ਕਿ ਮੈਂ ਬੜਾ ਪੰਜਾਬ ਦਾ ਇਤਿਹਾਸੀ ਹਿਤੈਸ਼ੀ ਹਾਂ, ਮੈਂ ਪੰਜਾਬ ਦਾ ਪੁੱਤਰ ਹਾਂ। ਵੈਸੇ ਕਹਿੰਦੇ ਵੀ ਤੂੜੀ ਵਾਲੀ ਪੰਡ ਚੋਂ ਸੂਈ ਲੱਭੀ ਜਾ ਸਕਦੀ ਹੈ ਔਰ ਬੀਜੇਪੀ ਤੋਂ ਪੰਜਾਬ ਦੇ ਭਲੇ ਦੀ ਆਸ ਨਹੀਂ ਕੀਤੀ ਜਾ ਸਕਦੀ। ਵੈਸੇ ਫਿਰ ਵੀ ਅਸੀਂ ਤੁਹਾਡੇ ਜਰੀਏ ਸਾਰੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਤੇ ਉਹਨਾਂ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇਕਰ ਤੁਸੀਂ ਵਾਕਈ ਪੰਜਾਬ ਦੇ ਹਿਤੈਸ਼ੀ ਹੋ ਤਾਂ ਅੱਜ ਇਹ ਮੌਕਾ ਹੈਗਾ, ਉਹ ਕਰਕੇ ਦਿਖਾਓ। ਤੁਸੀਂ ਕੇਂਦਰ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਓ, ਉੱਥੇ ਧਰਨਾ ਲਾਉਣ ਦੀ ਲੋੜ ਹੈ ਧਰਨਾ ਲਾਓ, ਲੇਕਿਨ ਇਹ ਪੈਸਾ ਪੰਜਾਬ ਦਾ, ਇਹ ਪੈਸਾ ਕੋਈ ਆਮ ਆਦਮੀ ਪਾਰਟੀ ਦਾ ਨਹੀਂ ਹੈ। ਇਹ ਪੈਸਾ ਪੰਜਾਬ ਦੇ ਲੋਕਾਂ ਤੇ ਖਰਚ ਹੋਣਾ, ਪੰਜਾਬ ਦੇ ਬੱਚਿਆਂ ਤੇ ਖਰਚ ਹੋਣਾ। ਸੋ ਇਸ ਕਰਕੇ ਇਹ ਪੈਸਾ ਨੂੰ ਦਬਾਉਣ ਦੇ ਵਿੱਚ ਸੁਨੀਲ ਜਾਖੜ ਜੀ ਅੱਗੇ ਹੋ ਕੇ ਰੋਲ ਅਦਾ ਕਰਨ। ਜੇ ਧਰਨਾ ਲਾਉਣ ਦੀ ਲੋੜ ਹੈ ਤਾਂ ਪ੍ਰਧਾਨ ਮੰਤਰੀ ਦੇ ਘਰ ਦੇ ਅੱਗੇ ਧਰਨਾ ਲਾਉਣ। ਅਸੀਂ ਇੰਨੀ ਗੱਲ ਕਹਿਣੀ ਸੀ, ਤੁਹਾਡਾ ਕੋਈ ਸਵਾਲ ਹੈ ਤਾਂ ਪੁੱਛ ਸਕਦੇ ਹੋ।
ਮੈਂ ਟੋਟਲ ਕਿੰਨਾ ਕੁ ਫੰਡ ਹੈਗਾ ਜਿਹੜਾ ਜਿਹੜਾ ਤੁਸੀਂ ਦੱਸਿਆ?
ਡਾਕਟਰ ਸਾਹਿਬ, ਕਾਰਨ ਕੀ ਦੱਸਿਆ ਉਹਨਾਂ ਨੇ ਫੰਡ ਰੋਕਣ ਦਾ? ਕਿਉਂਕਿ ਅਗਰ ਕੇਂਦਰ ਦੀ ਯੋਜਨਾ ਦੀ ਗੱਲ ਕਰੀਏ, ਕਹਿੰਦੇ ਜਿਹੜੀ ਸਟੇਟ ਦੀ ਆਪਣੀ ਯੋਜਨਾਵਾਂ ਹੁੰਦੀਆਂ ਨੇ, ਸਕੂਲ ਆਫ ਐਮੀਨੈਂਸ।